ਚੱਲ ਚੰਗਾ ਹੋਇਆ ਮਨਜੋਤ ਨੇ ਸਲਾਹ ਦੇ ਦਿੱਤੀ ਵੀ ਆਹ ਕੱਲ ਨੂੰ ਪਾ ਲਈ। ਆਹੋ, ਜਦੋਂ ਆਉਣਾ ਉਹਨਾਂ ਨੇ ਉਦੋਂ ਵੀ ਤੇ ਟੌਰ ਕੱਢਣੀ ਆ ਕਿ।
ਭਾਬੀ, ਜੇ ਤੁਸੀਂ ਚੱਲੇ ਤੇ ਮੈਨੂੰ ਵੀ ਨਾਲ ਲੈ ਜਾਓ ਫਿਰ।
ਤੂੰ ਕਰਨਾ ਵਾ?
ਮੈਂ ਕਿਹਾ ਚੱਲ ਮੈਂ ਵੀ ਇੱਕ ਵਾਰੀ ਫੇਸ਼ੀਅਲ ਕਰਵਾ ਲੈਣੀ ਆ।
ਤੇ ਮੈਂ ਪਤਾ ਕੀ ਸੋਚਣ ਡਈ ਸੀ, ਮੈਂ ਫੇਸ਼ੀਅਲ ਤੇ ਮੈਨੂੰ ਕਰਨੀ ਆਉਂਦੀ ਆ ਤੇ ਕਿੱਟ ਲੈ ਆਉਣੀ ਆ।
ਪਰ ਭਾਬੀ, ਫਿਰ ਵੀ ਬਿਊਟੀ ਪਾਰਲਰ ਵਾਲੇ ਫਿਰ ਵੀ ਵਧੀਆ ਕਰ ਦਿੰਦੇ ਆ ਸਾਨੂੰ।
ਨਹੀਂ, ਉੱਥੇ ਕੁਰਸੀਆਂ ਹੀ ਵਧੀਆ ਹੁੰਦੀਆਂ ਵਾ, ਸਟੈਪ ਤੇ ਉਹਨਾਂ ਨੇ ਇੱਕੋ ਜਿਹੇ ਕਰਨੇ ਹੁੰਦੇ ਆ। ਬਾਕੀ ਕਿੱਟ ਨੇ ਹੀ ਕਰਨਾ ਵਾ, ਕਮਾਲ ਤੇ ਕਿੱਟ ਦੀ ਹੋਣੀ ਆ। ਗੋਰੇ ਚਿੱਟੇ ਤੇ ਉਹਦੇ ਨਾਲ ਹੀ ਹੁੰਦਾ ਵਾ, ਬਸ ਇੱਕ ਕਲੀਨ ਅਪ ਹੀ ਕਰਨਾ ਹੁੰਦਾ ਵਾ ਫੇਸ ਨੂੰ।
ਉਹ ਤੇ ਹੈ।
ਵੇਖ ਲਾ ਫਿਰ ਤੂੰ ਕੀ ਕਰਨਾ ਵਾ, ਜੇ ਤੂੰ ਨਾਲ ਜਾਣਾ ਵਾ ਫਿਰ ਮੈਂ ਹੋਰ ਵੀ ਤੇ ਸਮਾਨ ਲਿਆਉਣਾ ਵਾ ਨਾ ਅਗਲੇ ਨੇ ਫਿਰ।
ਤੇ ਮੈਂ ਨਹੀਂ ਜੇ ਇਕੱਲੀ ਨੇ ਰਹਿਣਾ ਉੱਥੇ।
ਮੈਂ ਤੈਨੂੰ ਕਹਿੰਦੀ ਵੀ ਕੱਲੀ ਛੱਡ ਜਾਂਦੀ ਸਗੋਂ।
ਮੈਂ ਨੀ ਇਕੱਲੀ ਨੇ ਉੱਥੇ ਹੋਰ ਵੀ ਕੁਝ ਕਰਾਉਣਾ ਹੋਇਆ ਤੇ ਫਿਰ ਮੈਂ ਕੀ ਕਰੂੰਗੀ? ਮੈਨੂੰ ਪਤਾ ਜਿਹਾ ਵੀ ਨਹੀਂ ਜੇ ਲੱਗਣਾ।
ਥਰੈਡਿੰਗ ਥਰੂਡਿੰਗ ਤੇ ਰਹਿਣ ਦੇ, ਐਵੇਂ ਵਾਲ ਹੀ ਹੋਣੇ ਆ ਵਾਧੂ ਦੇ।
ਆਹੋ, ਤੇ ਗੱਲ ਤੁਹਾਡੀ ਸਹੀ ਵੈਸੇ।
ਪੂਰੇ ਪੂਰੇ ਤੇਰੇ ਐ ਸਹੀ ਆ ਤੇ ਵਿਆਹ ਤੇ ਵੇਖ ਲਾਂਗੇ, ਅਜੇ ਕੀ ਪਤਾ ਕਿੰਨਾ ਟਾਈਮ ਪਾਉਣਾ ਵਾ ਅਗਲਿਆਂ ਨੇ, ਹਨਾ?
ਹਾਂਜੀ, ਉਹ ਤੇ ਹੈ।
ਅਜੇ ਤੇ ਇਹ ਵੀ ਆ ਵੀ ਚੱਲ ਤੂੰ ਪਸੰਦ ਵੀ ਆ ਜੇ ਉਹਨਾਂ ਦੇ ਤੇ ਤਾਂ ਵੀ ਆ। ਉਹਦਾ ਫੋਨ ਤੇ ਤੇ ਉਹਨਾਂ ਨੇ ਬੜੀ ਤਸੱਲੀ ਜਿਹੀ ਜਤਾਈ ਸੀਗੀ ਵੀ ਨਹੀਂ ਨਹੀਂ ਰਹਿਣ ਦੇ ਧੀਏ, ਰਹਿਣ ਦੇ ਧੀਏ, ਕੋਈ ਨਹੀਂ ਧੀਆਂ ਵਰਗੀ ਧੀ ਆ, ਫਿਰ ਵੀ ਸਾਰੀ ਉਮਰ ਕੱਟਣੀ ਹੁੰਦੀ ਆ।
ਹਾਂਜੀ।
ਮੈਂ ਕਿਹਾ ਵੀ ਨਹੀਂ ਤੁਸੀਂ ਵੇਖੋ ਹਨਾ, ਕੱਲ ਨੂੰ ਫੇਰ ਕਿਹਾ ਕਰਨਗੇ ਅਸੀਂ ਤੇ ਵੇਖੀ ਹੈ ਨਹੀਂ ਸੀਗੀ, ਗਲਤ ਨਾ ਨਾ ਕਰਨ ਜੋਗੇ ਕੋਈ ਰਹਿਣਗੇ।
ਹਾਂਜੀ। ਹਾਂਜੀ।
ਪਸੰਦ ਤੇ ਉਹਨਾਂ ਨੇ ਕਰ ਹੀ ਜਾਣਾ ਤੇ ਡਰੀ ਡੁਰੀ ਨਾ ਚੰਗਾ।
ਠੀਕ ਹੈ।
ਠੀਕ ਆ, ਤੇ ਵੇਖ ਲੈ ਜੇ ਤੂੰ ਜਾਣਾ ਵਾ ਨਾਲ ਪਾਰਲਰ ਦੇ ਤੇ ਚੱਲ ਪਾ, ਤੇ ਜੇ ਨਹੀਂ ਤੇ ਫਿਰ ਮੈਂ ਇੱਥੇ ਕਿੱਟ ਲੈ ਆਉਣੀ।
ਪਰ ਮੈਂ ਫਿਰ ਤੁਸੀਂ ਏਦਾਂ ਕਰੋ, ਤੁਸੀਂ ਇੱਥੇ ਕਿੱਟ ਲੈ ਆਇਓ।
ਆਹੋ।
ਕਿਉਂਕਿ ਮੈਂ ਨਹੀਂ ਜੇ ਇਕੱਲੀ ਨੇ ਇੱਥੇ ਰਹਿਣਾ।
ਕੋਈ ਨਹੀਂ, ਮੈਂ ਤੇਰੀ ਇੱਥੇ ਲਿਆ ਦੇਣੀ ਆ ਤੇ ਸਮਰੀਤ ਨੂੰ ਰੱਖ ਤੂੰ, ਮੈਂ ਫਿਰ ਸਮਾਨ ਲੈ ਆਉਂਗੀ ਨਾ ਚੰਗੀ ਤਰ੍ਹਾਂ। ਫਿਰ ਤੈਨੂੰ ਪਤਾ ਜੇ ਮੈਂ ਨਾਲ ਉਹਨੂੰ ਖੜਿਆ ਨਾ ਫਿਰ ਅੱਧੇ ਸਮਾਨ ਤੇ ਉਹ ਰਹਿਣ ਦਿੰਦੀ ਆ, ਉਹਨੇ ਕਹਿਣਾ ਮੈਨੂੰ ਆਹ ਖਿਡੌਣਾ ਲੈ ਦੇ ਤੇ ਉਹ ਲੈ ਦੇ।
ਹਾਂਜੀ। ਹਾਂਜੀ, ਉਹ ਤੇ ਹੈ।
ਨਿਆਣੇ ਤੂੰ ਦੋਵੇਂ ਰੱਖ ਘਰ ਤੇ ਅਸੀਂ ਬਸ ਤੂੰ ਮੈਂ ਤੇ ਤੇਰਾ ਵੀਰ ਗਏ ਤੇ ਆਏ।
ਹਾਂਜੀ। ਠੀਕ ਹੈ।
ਆਹੋ, ਬਥੇਰੀ ਜ਼ਿੰਮੇਵਾਰੀ ਹੋ ਜਾਂਦੀ। ਮੈਨੂੰ ਤਾਂ ਉਦਾਂ ਹੀ ਉਹਨਾਂ ਨੂੰ ਕਹਿ ਤੇ ਲਿਆ ਵਾ, ਹੁਣ ਮੈਨੂੰ ਟੈਨਸ਼ਨ ਜੀ ਹੋਈ ਜਾਂਦੀ ਆ, ਫਿਰ ਵੀ ਅਗਲਿਆਂ ਨੇ ਵੇਖਣ ਆਉਣਾ ਵਾ।
ਹਾਂਜੀ ਭਾਬੀ।
ਹੋਰ।
ਕੀ ਸਲਾਹਾਂ ਕਰਨੀ, ਆ ਜਾਓ।
ਚਲੋ ਤੂੰ ਧਿਆਨ ਰੱਖੀ ਨਿਆਣਿਆਂ ਦਾ ਚੰਗਾ।
ਠੀਕ ਹੈ ਭਾਬੀ, ਮੈਂ ਰੱਖੂੰਗੀ।
ਹਮ।
ਚਲ ਭਾਬੀ ਦੀ ਵੀ ਇਹ ਵੀ ਗੱਲ ਸਹੀ ਹੋਏ।
ਲੀੜੇ ਤਾਂ ਧੋ ਲਏ ਆ ਤੇ ਸਰੀਰ ਮੇਰਾ ਉੱਠਣ ਨਹੀਂ ਡਿਆ।
ਕੀ ਹੋਇਆ ਸਰੀਰ ਨੂੰ ਮੰਮੀ?
ਪਤਾ ਨਹੀਂ, ਮੈਨੂੰ ਐਉਂ ਲੱਗਣ ਡਿਆ ਜੋਬ ਨਾ ਜਿਸ ਤਰ੍ਹਾਂ ਮੇਰਾ ਬੀਪੀ ਜਿਹਾ ਵਧਿਆ ਵਾ।
ਹਾਂ।
ਹਾਂ।
ਬੀਪੀ ਕਿਹਦੇ ਨਾਲ ਵੱਧ ਗਿਆ ਤੈਨੂੰ?
ਆ ਜਿਹੜੇ ਸ਼ਰੀਕ ਵਾ ਇਹਨਾਂ ਦੇ ਨਾਲ ਹੀ ਕਿ ਚਿੰਤਾ ਦੇ ਨਾਲ ਹੀ ਮੇਰਾ ਵੱਧ ਜਾਂਦਾ ਵਾ ਕਿ।
ਤੈਨੂੰ ਚਿੰਤਾ ਕਾਹਦੀ ਲੱਗੀ ਆ? ਜਦੋਂ ਕੁੜੀ ਦੇ ਭਰਾ ਦਾ ਫੋਨ ਆ ਗਿਆ, ਕਹਿੰਦੇ ਅਗਲੇ ਅਹ ਕਹਿੰਦੇ ਕੁੜੀ ਵੇਖ ਜੋ ਆਣ ਕੇ।
ਇਹ ਤੇ ਗੱਲ ਠੀਕ ਆ, ਚਿੰਤਾ ਤੇ ਨਹੀਂ ਕਿ ਚਿੰਤਾ ਤੇ ਮੈਨੂੰ ਇਹ ਵਾ ਵੀ ਜਦੋਂ ਇਹਨਾਂ ਨੇ ਆਪਣਾ ਮੁੰਡਾ ਘੱਲਿਆ ਸ਼ਰੀਕਾਂ ਨੇ, ਕਿਤੇ ਸਾਨੂੰ ਕੁਛ ਦੱਸਿਆ ਨਹੀਂ ਹੈ, ਤੇ ਉੱਥੇ ਜਾ ਕੇ ਤੇ ਭਾਨੀਆਂ ਮਾਰ ਦਿੰਦੇ ਆ।
ਆਹੋ। ਹਾਂ,
ਇਹੋ ਹੀ ਮੈਨੂੰ ਚਿੰਤਾ ਖਾਈ ਜਾਂਦੀ ਓ।
ਤੂੰ ਟੈਨਸ਼ਨ ਨਾ ਲੈ ਮੰਮੀ, ਹਾਂ ਦਿਨ ਤੇ ਅੱਜ ਦਾ ਵਾ, ਕੱਲ ਨੂੰ ਆਪਾਂ ਕੁੜੀ ਵਾਲੇ ਦੇ ਘਰ ਚੱਲ ਜਾਣਾ ਵਾ। ਚੱਲ ਚੰਗੀ ਲੱਗੀ ਤਾਂ ਆਪਾਂ ਵਿਆਹ ਕੇ ਲਿਆਵਾਂਗੇ।
ਆਹੋ, ਇਹ ਤੇ ਤੇਰੀ ਗੱਲ ਠੀਕ ਵਾ।
ਸ਼ਰੀਕਾਂ ਨੂੰ ਆਪਾਂ ਕੀ ਕਹਿਣਾ?
ਅਸੀਂ ਹੁਣ ਦੱਸਣਾ ਹੀ ਨਹੀਂਗਾ।
ਹਾਂ।
ਤੇ ਤੂੰ ਗੱਡੀ ਆਖੀ ਆ ਨਾ?
ਆ ਗਏ?
ਇੱਥੇ ਬੈਠੀ ਆ।
ਮੈਂ ਤੇ ਬੈਠੀ ਹਾਂ ਵੇ ਮਾਂ ਪੁੱਤ ਫੇਰ ਡੇ ਗੱਲਾਂ ਕਰਨ, ਪਤਾ ਨਹੀਂ ਇਹਨਾਂ ਘਰੇ ਕਿਤੇ ਜਾਣਾ ਕੀ ਗੱਲ ਤੇ ਗਏ ਤੇ ਮੈਂ ਕਿਹਾ ਜਰਾ ਉੱਚੀ ਉੱਚੀ ਕਰਨ ਤੇ ਫੇਰ ਲਾਗੇ ਜਾ ਕੇ ਸੁਣਦੀ ਆ।
ਇਹਨਾਂ ਕੱਲ ਨੂੰ ਕੁੜੀ ਵੇਖਣ ਜਾਣਾ ਹੀ ਓ।
ਹੈਂ?
ਆਹੋ।
ਤੁਹਾਨੂੰ ਕਿਹਨੇ ਦੱਸ ਦਿੱਤਾ ਵਾ?
ਮੈਨੂੰ ਤੇ ਅਮਰਜੀਤ ਨੇ ਦੱਸਤਾ। ਉਹ ਆਂਦਾ ਵੀ ਮੇਰੀ ਗੱਡੀ ਕੀਤੀ ਆ ਵੀ ਚਾਚਾ ਇਹ ਆ ਤੂੰ ਵੀ ਜਾਣਾ।
ਅੱਛਾ।
ਮੈਂ ਕਿਹਾ ਕਿੱਥੇ?
ਅੱਛਾ।
ਆਖੇ ਜੋਬਨ ਤੇ ਮੇਰੀ ਗੱਡੀ ਕਰਕੇ ਗਿਆ, ਆਂਦਾ ਅਸੀਂ ਕੁੜੀ ਵੇਖਣ ਜਾਣਾ ਵਾ। ਤੇ ਮੈਂ ਕਿਹਾ ਜਾਣਾ ਕਿੱਦਣ?
ਅੱਛਾ।
ਆਂਦਾ ਕੱਲ ਨੂੰ। ਤੇ ਮੈਂ ਕਿਹਾ ਕੋਈ ਨਹੀਂ, ਜੇ ਮੈਨੂੰ ਖੜਨਗੇ ਤੇ ਮੈਂ ਚੱਲ ਜੂੰਗਾ।
ਅੱਛਾ।
ਤੇ ਮੈਂ ਕਿਹਾ ਚੱਲ ਕੋਈ ਨਹੀਂ, ਕੁੜੀ ਵੇਖਣੀ ਉਹਨਾਂ ਨੇ, ਆਪ ਵੇਖ ਲੈਣਗੇ ਦੋਵੇਂ ਮਾਂ ਪੁੱਤ ਤੇ ਹੋਰ ਕੇ ਰਿਸ਼ਤੇਦਾਰ ਨਾਲ ਲੈ ਜਾਣਗੇ।
ਤੇ ਹੈ ਹੀ ਲੀੜਾ ਲੱਤਾ ਸਮਾਇਆ ਸਾਨੂੰ ਫਿਰ ਖੜਨਾ ਨਹੀਂ ਇਹਨਾਂ ਨੇ ਮੈਨੂੰ ਲੱਗਦਾ।
ਤੇ ਕੋਈ ਨਹੀਂ, ਵਿਆਹ ਤੇ ਆਪੇ ਸੱਦ ਇਹ ਤੇ ਕੁੜੀ ਵੇਖਣ ਚੱਲੇ ਆ।
ਤੇ ਕੁੜੀ ਤੋਂ ਸ਼ੁਰੂਆਤ ਹੋਣੀ ਆ, ਉੱਥੇ ਮੈਂ ਜਾ ਕੇ ਸਭ ਕੁਝ ਵੇਂਦੀ ਚਾਹਦੀ ਵੀ ਕਿੱਦਾਂ ਦੇ ਕੀ ਨੇ, ਫੇਰ ਹੀ ਪਤਾ ਲੱਗਣਾ ਏ। ਉਦਾਂ ਦੇ ਵਿਆਹ ਕੇ ਆ ਗਈ, ਕੀ ਪਤਾ ਲੱਗਣਾ ਕਿੱਥੇ ਵਿਆਹ ਤੀ ਤੇ ਕਿੱਥੇ ਨਹੀਂ ਵਿਆਹ ਤਾਂ ਮੁੰਡਾ ਇਹਨਾਂ ਨੇ।
ਚੱਲ ਅੱਛਾ ਕੋਈ ਨਹੀਂ, ਫਿਰ ਕੀ ਹੈ, ਜਿੱਥੇ ਵੀ ਕਿਤੇ ਜਾਣਗੇ ਵਿਆਹੁਣ ਹੀ ਜਾਣਗੇ, ਕੋਈ ਗੱਲ ਨਹੀਂ ਇਹੋ ਜੀ।
ਤੁਸੀਂ ਏਦਾਂ ਤੁਸੀਂ ਏਦਾਂ ਕਰੋ, ਤੁਸੀਂ ਪਾਣੀ ਪੀ ਲਓ ਜਾ ਕੇ ਅੰਦਰ ਆਪੇ ਹੀ।
ਹੂੰ। ਉਹ ਪਾਣੀ ਤੇ ਮੈਂ ਆਪੇ ਪੀ ਲੈ, ਮੁੜ ਕੇ ਫੇਰ ਉਹਨਾਂ ਨੇ ਕਹਿਣਾ ਵੀ ਇਹ ਕੰਧ ਨਾਲ ਹੀ ਲੱਗੀ ਰਹਿੰਦੀ ਆ।
ਤੁਸੀਂ ਉਹਨਾਂ ਨੇ ਵੇਖਣ ਡਏ ਮੈਨੂੰ ਕਿਤੇ ਉਹ ਪਾਣੀ।
ਚੱਲ ਸੁਣ ਉਹਨਾਂ ਦੀ ਰੁਣ ਸਹੀ ਹੈ, ਉਹ ਗੱਲ ਸੁਣ, ਸਹੀ ਹੈ ਸਹੀ, ਉਹਦੇ ਰੁਣ ਝੁਣ ਤੇ ਸੁਣ ਕੀ ਜਾਂਦੇ, ਮੈਂ ਪਾਣੀ ਪੀ ਲੈਣਾ ਆਪੇ।
ਹਰਚੋਵਾਲ ਚੱਲੀਏ ਮਾੜਾ ਜਿਹਾ
ਹਰਚੋਵਾਲ ਕੀ ਕਰਨਾ ਵਾ?
ਪਾਰਲਰ ਕੋ।
ਪਾਰਲਰ ਕੋ ਕੀ ਕਰਨਾ ਜਾ ਕੇ ਮਰ ਜਾਣਿਆ।
ਮੈਂ ਤੂੰ ਵੀ ਭਰਵੱਟੇ ਭਰਵੱਟੇ ਮਨਾ ਲਿਆ ਨਾ, ਮੈਂ ਵੀ ਕਰਾ ਫੇਸ਼ੀਅਲ ਫੂਸ਼ੀਅਲ ਕਰਾ ਲੂੰਗਾ ਇੱਕ ਅੱਧਾ।
ਕੋਈ ਸ਼ਰਮ ਕਰ।
ਕਿਉਂ?
ਕਿਤੇ ਬੁੱਢੇ ਬਾਰੇ ਹੁਣ ਮੈਂ ਭਰਵੱਟੇ ਬਣਾਉਣ ਜਾਣਾ ਵਾ? ਜਦੋਂ ਸਾਡਾ ਵਾਰਾ ਪੈਰਾ ਸੀ, ਮੇਰਾ ਵਿਆਹ ਹੋਇਆ, ਮੈਂ ਤੇ ਕਿਤੇ ਉਦੋਂ ਨਹੀਂ ਸੀ ਬਣਾਏ।
ਉਹ ਮੰਮੀ ਉਦੋਂ ਗੱਲ ਹੋਰ ਹੁੰਦੀ, ਉਹ ਕੁੜੀ ਦੀ ਭਰਜਾਈ ਵੇਖੀ?
ਵੇਖੀ ਉਹਨਾਂ ਮੈਨੂੰ ਥੋੜਾ ਵੇਖਣਾ, ਅਸੀਂ ਤੇ ਕੁੜੀ ਵੇਖਣ ਚੱਲੇ ਆ। ਤੂੰ ਸ਼ਦਾਈ ਆ, ਇਹੋ ਜਿਹੀਆਂ ਗੱਲਾਂ ਕਰਦਾ ਵਾ ਬੁੱਢੇ ਬਾਰੇ, ਹੁਣ ਮੈਨੂੰ ਮਸ਼ਕਰੀਆਂ ਕਰਦਾ ਵਾ।
ਤੂੰ ਹੁਣ ਕੀ ਕਰਾਂ?
ਆਹੋ।
ਹਾਂ।
ਤੇ ਅਹ, ਗੱਡੀ ਆਖਿਆ ਨਾ?
ਆਹੋ ਗੱਡੀ ਆਖਤੀ ਆ।
ਅੱਛਾ।
ਤੇ ਮੇਰੀ ਗੱਲ ਸੁਣ, ਕੱਲ ਨੂੰ ਆਪਾਂ ਇੱਥੋਂ ਹੀ ਚੜਨਾ, ਕਿਉਂ ਜੇ ਇੱਥੋਂ ਚੱਲੇ ਨਾ ਗੱਡੀ ਤੇ ਸ਼ਰੀਕਾਂ ਨੂੰ ਪਤਾ ਲੱਗਣਾ, ਆਪਾਂ ਉਹ ਉੱਥੇ ਜਾ ਕੇ ਚੜ ਜਾਂਗੇ।
ਹਾਂ, ਅਸੀਂ ਚੋਰੀ ਜਾਣਾ ਵਾ? ਗੱਡੀ ਸੁੱਖੀ ਸਾਂਦੀ ਸਾਡੇ ਘਰ ਆਵੇ ਤੇ ਇੱਥੋਂ ਬਹਿ ਕੇ ਜਾਵਾਂਗੇ, ਅਸੀਂ ਕਿਸੇ ਨੂੰ ਨਹੀਂ ਖੜਨਾ ਨਾਲ।
ਹਾਂ। ਨਹੀਂ ਨਾਲ ਨਹੀਂ ਖੜਨਾ।
ਆਹੋ, ਦੋਵੇਂ ਮਾਂ ਪੁੱਤ ਜਾਵਾਂਗੇ ਤੇ ਵੇਖ ਕੇ ਆਵਾਂਗੇ ਕੁੜੀ ਨੂੰ।
ਹਾਂ। ਹਾਂ। ਹਾਂ ਨਾ ਚੰਗਾ, ਸੁੱਖ ਵੀ ਬਾਹਰ ਨਿਕਲ ਗਈ ਆ, ਹੁਣ ਸਿੱਧੀ ਭਰਾ ਨਾਲ ਗੱਲ ਆ।
ਆਹੋ, ਨਹੀਂ ਉਹਦੀ ਭਰਜਾਈ ਜਿਹੜੀ ਬੜੀ ਚੰਗੀ ਆ, ਉਹ ਤਾਂ ਇੱਥੇ ਹੀ ਹਾਂ ਕਰ ਗਈ ਸੀਗੀ ਤੇ ਉਹਦਾ ਭਰਾ ਜਰਾ ਕੁ ਕਰਦਾ ਹੈਗਾ, ਤੇ ਹੁਣ ਉਹ ਵੀ ਆਂਦਾ ਵਾ ਕੋਈ ਗੱਲ ਨਹੀਂ।
ਹਾਂ। ਹਾਂ।
ਤੇ ਕੱਲ ਉਹਦੀ ਭਰਜਾਈ ਨੇ ਗੱਲਾਂ ਕੁੜੀ ਦੀ ਨੇ ਕੀਤੀਆਂ ਮੇਰੇ ਨਾਲ ਬੜੀਆਂ ਮਿੱਠੀਆਂ ਮਿੱਠੀਆਂ।
ਹੂੰ।
ਆਹ।
ਤੇ ਕੁੜੀ ਤੇ ਕੁੜੀ ਨੇ ਗੱਲ ਆਵਾਜ਼ ਨਹੀਂ ਸੁਣੀ ਤੂੰ?
ਨਾ, ਉਹਨੇ ਨੀ ਕੋਈ ਪੁੱਤ ਕੀਤੀ ਗੱਲ।
ਤੇ ਤੂੰ ਆਪਣੀ ਨੂੰਹ ਦੀ ਗੱਲ ਤੇ ਦੋ ਮਿੰਟ ਕਰ ਲੈਣੀ।
ਜਦੋਂ ਉਹਦੀ ਭਰਜਾਈ ਤੇ ਬ- ਭਰਾ ਕਰਨ ਡਏ ਸੀਗੇ ਤੇ ਫਿਰ ਚੰਗੇ ਲੱਗੀਦਾ ਇਸ ਤਰ੍ਹਾਂ?
ਆਹੋ, ਇਹ ਤੇ ਗੱਲ ਹੈਗੀ ਹੈ।
ਆਹੋ, ਤੇ ਸਵੇਰੇ ਅਸੀਂ ਵੇਖ ਹੀ ਲੈਣੀ ਆ।
ਚੱਲ ਵੇਖ ਲਾਂਗੇ ਸਵੇਰੇ।
ਆਹ।
ਹੁਣ ਸੁੱਖ ਨੂੰ ਮੱਥੇ ਮੁੱਥੇ ਨਾ ਲਾਈ ਚੰਗਾ।
ਸੁੱਖ ਹੁਣ ਨਿਕਲ ਗਈ ਵਿੱਚੋਂ ਕੇ।
ਨਾਲੇ ਸਾਡੀ ਸਾਡੀ ਮੁੰਦੀ ਬਚ ਗਈ ਆ, ਉਹ ਮੁੰਦੀ ਆਪਾਂ ਕੁੜੀ ਨੂੰ ਪਾਵਾਂਗੇ, ਤੇਰੀ ਨੂੰਹ ਨੂੰ ਪਾਵਾਂਗੇ, ਹੈਨਾ?
ਆਹੋ, ਇਹ ਤੇ ਗੱਲ ਤੇ ਆਹੋ, ਉਹ ਤੈਨੂੰ ਬਣਾ ਕੇ ਭਾਰੀ ਦਊਂ ਤੇ ਤੂੰ ਕੁੜੀ ਨੂੰ ਪਾਵੀਂ।
ਹਾਂ।
ਤੇ ਪਰ ਕਿਸੇ ਨੂੰ ਸ਼ਰੀਕਾਂ ਨੂੰ ਨਹੀਂ ਦੱਸਣਾ। ਤੇ ਮੈਂ ਵਿਆਹ ਕੇ ਤੈਨੂੰ ਦੱਸਿਆ ਸੀ ਨਾ ਵੀ ਤੈਨੂੰ ਮੈਂ ਵਿਆਹ ਕੇ ਦੱਸੂਗੀ, ਤੇ ਸ਼ਰੀਕਾਂ ਨੂੰ ਉਦੋਂ ਪਤਾ ਲੱਗੇ ਜਦੋਂ ਆਪਾਂ ਲੈ ਹੀ ਆਈਏ।
ਨਹੀਂ, ਮੈਂ ਦੱਸਣਾ ਨਹੀਂ। ਹਾਂ, ਜਦੋਂ ਆਪਾਂ ਬੂਹੇ ਗੜੀ ਆ ਗਏ ਆ, ਤੇ ਪਾਣੀ ਵਾਰਨ ਵਾਲੀ ਬਹਾਨਾ ਬਸ ਤੂੰ।
ਆਹੋ। ਕੋਈ ਨਹੀਂ ਪੁੱਤ, ਮਹਾਰਾਜ ਸਾਡੀ ਸੁਣੂ ਆਪੇ।
ਤੇ
ਸਾਡੇ ਮਗਰ ਚੰਗੀ ਭੈਣ ਛਿੰਦੋ ਪੈ ਗਈ ਆ, ਅਸੀਂ ਕੀ ਮਾੜਾ ਕਰ ਦਿੱਤਾ ਵਾ ਇਹਦਾ ਦੱਸ। ਹੱਦ ਹੋ ਗਈ ਆ। ਭੈਣ ਜੀ ਵਧਾਈਆਂ ਹੁਣ ਬਹੁਤੀਆਂ ਬਹੁਤੀਆਂ, ਅਸੀਂ ਤੇਰੇ ਕਿਤੇ ਦੋਖੀ ਆ?
ਕਾਹਦੀਆਂ ਵਧਾਈਆਂ?
ਜਿਹੜਾ ਤੁਸੀਂ ਜਾਣਾ ਗੱਲਾਂ ਕਰਨ ਡਏ ਆ ਵੀ ਅਸੀਂ ਕਿਸੇ ਨੂੰ ਖੜਨਾ ਨਹੀਂ ਨਾਲ, ਅਸੀਂ ਆਪੇ ਜਾਣਾ ਵਾ। ਤੇ
ਮੰਮੀ ਆ ਵੇਖ ਲਾ, ਫਿਰ ਮੇਰਾ ਗੱਲ ਰਘੂ ਕੰਧ ਨਾਲ ਲੱਗੀ ਤੇ ਨਹੀਂ। ਤੈਨੂੰ ਆਖਿਆ ਮੈਂ ਕਿ ਮਨਜੀਤ ਨਾ ਡਾਇਆ ਕਰ।
ਤੇ ਪੁੱਤ ਕਿੱਥੇ ਡਾਵਾਂ ਫਿਰ ਮੈਂ ਮੰਜੀ?
ਭੈਣ ਜੀ ਸੁਣ ਮੇਰੀ ਗੱਲ, ਤੁਸੀਂ ਕਰਦੇ ਆ ਗੁੱਸਾ ਸਾਡੀਆਂ ਗੱਲਾਂ ਦਾ, ਅਸੀਂ ਤੇ ਸਹੁੰ ਵਾਲੀ ਗੱਲ, ਸਾਡੇ ਢਿੱਡ 'ਚ ਕੋਈ ਕੋੜ ਨਹੀਂ ਹੈਗਾ। ਜਿੱਦਾਂ ਤੁਸੀਂ ਚੋਰੀ ਗੱਲਾਂ ਕਰਦੇ ਨਾ ਆਪਣੇ ਵੱਲੋਂ, ਅਸੀਂ ਨਹੀਂ ਏਦਾਂ ਚੋਰੀ ਗੱਲਾਂ ਕੋਈ ਵੀ ਕਰਦੇ। ਸਾਨੂੰ ਤੇ ਕਿਤੇ ਇੰਨਾ ਚਾਅ ਵਾ, ਅਸੀਂ ਤੇ ਕਿਤੇ ਲੀੜੇ ਸਵਾਏ ਆ ਵੀ ਜੋ ਬੰਦੇ ਵਿਆਹ ਤੇ ਜਾਣਾ ਪਾ ਕੇ ਕੁੜੀ ਵੇ।
ਸਾਡੇ ਉਹ ਕੁੜੀ ਅਜੇ ਨਿਕਲ ਕੇ ਮਗਰੋਂ ਗਈ ਤਾਂ ਭਾਨੀ ਪਹਿਲੋਂ ਵੱਜ ਗਈ। ਹੈਂ?
ਹਾਂ ਹਾਏ, ਕਿੰਨੇ ਮਾਰਤੀ ਭਾਨੀ?
ਪਤਾ ਨਹੀਂ ਕਿੰਨੇ ਮਾਰਤੀ, ਉਹ ਆਂਦੀ ਪੀਨਾ ਤੂੰ।
ਫਿੜੇ ਮੂੰਹ ਭਾਨੀ ਮਾਰਨ ਵਾਲਿਆਂ ਦਾ ਹੀ। ਕੌਣ ਹੀ ਭਾਨੀ ਮਾਰਨ ਵਾਲਾ?
ਬਹਿ ਜਾ।
ਰਾਹ ਟੱਕਰ ਗਿਆ ਉਹਨੂੰ ਕੋਈ ਉੱਥੇ ਨਹਿਰ ਨੂਰ ਤੇ ਫਿਰ।
ਨਾ, ਨਹਿਰ ਤੇ ਕਿੱਥੇ ਟੱਕਰਿਆ, ਤੇ ਇੱਥੇ ਨਹੀਂ ਅਜੇ ਗਈ ਤੇ ਉਸੇ ਵੇਲੇ ਹੀ ਉਹਨੇ ਬ- ਫੇਰ ਸਾਨੂੰ ਫੋਨ ਕਰ ਦਿੱਤਾ।
ਇੱਥੋਂ ਮੁੜੀ ਨਹੀਂ ਨਾ।
ਤੇ ਕੀ ਪਤਾ ਉਹਨੂੰ ਪਹਿਲਾਂ ਹੀ ਪਤਾ ਹੋਵੇ ਤੇ ਗੱਲ ਕਰਨ ਦਾ ਚੇਤਾ ਭੁੱਲ ਗਿਆ ਹੋਊਗਾ।
ਆਹੋ, ਪਹਿਲੋਂ ਪਤਾ ਸੀ ਉਹਨੂੰ।
ਤਾਂ ਗੱਲ ਨੀ, ਜੇ ਪਹਿਲਾਂ ਪਤਾ ਹੁੰਦਾ ਫਿਰ ਉਹਨੇ ਗੇਟ ਟੱਪ ਕੇ ਆਉਣਾ ਸੀ।
ਹਾਏ ਹਾਏ ਵੇ ਭਰਾਵਾ, ਤੁਹਾਨੂੰ ਫਿਰ ਕਹਿਤੇ ਸ਼ੱਕ ਵਾ?
ਪਤਾ ਨਹੀਂ ਸਾਨੂੰ ਕਿੱਥੇ ਸਾਕੀ। ਸਾਨੂੰ ਮੈਨੂੰ ਇੰਨਾ ਪਤਾ ਸੀ ਸਾਲ ਕਿ ਡੇਢ ਸਾਲ ਦੀ ਗੱਲ ਸੀ, ਜਦੋਂ ਸਾਹਿਬ ਨੇ ਮੈਂ ਕੱਟ ਸ਼ਰਾਬ ਪੀਣੀ ਸੀ, ਮੇਰੇ ਖਾਣਾ ਮੈਂ ਤੁਸੀਂ ਮਾਰੀ ਹੋਣੀ ਭਾਨੀ।
ਕੱਲ ਮਰ ਜੇ ਮੈਂ ਤੈਨੂੰ, ਤੂੰ ਤੇ ਮੇਰਾ ਪੁੱਤ ਵਾ ਤੇ ਮੈਂ ਤੈਨੂੰ ਕੀ ਕਰਨ ਭਾਨੀ ਮਾਰਨੀ, ਅਸੀਂ ਤੇਰੇ ਦੋਖੀ ਆ? ਸਾਹਬ ਵਿਆਹਾਂਗੇ
ਪੁੱਤ ਪੱਤ ਨਹੀਂ ਹੁੰਦਾ ਕੋਈ ਵੀ, ਹੁਣ ਨਹੀਂ ਜ਼ਮਾਨਾ ਪੁੱਤ ਪੱਤ ਦਾ ਹੈਗਾ।
ਹਾਂ।
ਭੈਣਾ, ਸਾਹਬ ਵਿਆਹਾਂਗੇ ਅਸੀਂ ਆਪਣੇ ਘਰ ਲਿਆਉਣੀ।
ਆਹੋ।
ਜੋਬਨ ਵਿਆਹੇਗਾ ਤੂੰ ਵਿਆਹੇਂਗੀ ਆਪਣੇ ਘਰ ਲਿਆਏਂਗੀ। ਅੱਗੇ ਕਿੰਨੇ ਕੁ ਨਿਆਣੇ ਆ? ਤੁਸੀਂ ਓਦਾਂ ਨਹੀਂ ਖੜਨਾ ਸਾਨੂੰ, ਨਾ ਖੜਿਓ ਬੇਸ਼ੱਕ, ਪਰ ਤੁਸੀਂ ਦੋਵਾਂ ਜਣਿਆਂ ਨੇ ਜਾਂਦਿਆਂ ਚੰਗੇ ਲੱਗਣਾ ਵਾ?
ਚਲੋ ਜੋ ਹੋਊਗਾ ਸਾਡਾ ਵੇਖੀ ਜਾਊਗੀ।
ਅਗਲਿਆਂ ਨੇ ਆਖਣਾ ਖਰੇ ਹੈ ਹੀ ਕੋਈ ਨਹੀਂ ਇਹਨਾਂ ਦਾ। ਅਸੀਂ ਚੰਗੇ ਭਲੇ ਹੈਗੇ ਤੁਹਾਡੇ ਨਾਲ ਜਾਣ ਵਾਲੇ। ਤੁਸੀਂ ਇੱਕ ਵਾਰ ਆਖੋ।
ਜਾਣ ਵਾਲੇ ਤੇ ਹੈਗੇ ਹੀ ਆ, ਤੁਸੀਂ ਮੁੰਡਾ ਘਲਾਇਆ ਕਿਤੇ ਸਾਨੂੰ ਇੱਕ ਵਾਰ ਨਹੀਂ ਦੱਸਿਆ ਵੀ ਅਸੀਂ ਉਦੋਂ ਨਾ ਤੁਹਾਨੂੰ ਦੱਸਿਆ ਵੀ ਸਾਡਾ ਵੀ ਇਹਨਾਂ ਦਾ ਵੀ ਕੋਈ ਹੈਗਾ ਸਾਡਾ ਵੀ।
ਨੀ ਭੈਣੇ, ਅਸੀਂ ਕਿਹੜਾ ਮੁੰਡਾ ਵਿਆਹ ਲਿਆ ਵਾ? ਮੁੰਡਾ ਤੇ ਬਾਹਰ ਗਿਆ, ਤੈਨੂੰ ਪਤਾ ਰਿਸਕੀ ਕੰਮ ਹੀ।
ਤੇ ਸਾਡਾ ਰਿਸ਼ਕ ਨਾਲੋਂ ਘੱਟ ਵਾ, ਸਾਡਾ ਤੇ ਡੌਂਕੀ ਨਾਲੋਂ ਵੀ ਜ਼ਿਆਦਾ ਹੈਗਾ।
ਨੇ ਚੌਂਕੀ ਦੀ ਕੀ ਗੱਲ ਹੋਈ ਰਿਸ਼ਤੇ ਦੇ ਵਿੱਚ?
ਹੈਂ, ਤੁਸੀਂ ਹੱਦ ਕਰੀ ਜਾਂਦੇ ਆ। ਜਿੰਨਾ ਕੋ ਤੁਸੀਂ ਗੱਲਾਂ ਕਰਦੇ ਆ ਨਾ, ਉਹਨਾਂ ਕੋ ਸਾਰਾ ਸਾਨੂੰ ਪਤਾ ਲੱਗ ਗਿਆ ਵਾ।
ਤੇ ਸਾਨੂੰ ਵੀ ਪਤਾ ਲੱਗ ਗਿਆ ਵਾ ਇੱਥੇ ਤੋਂ ਆਪਾਂ ਭਾਨੀਆਂ ਵੀ ਤੁਸੀਂ ਮਾਰਦੇ ਹੀ।
ਤੇ ਡੋਂਕੀ ਦਾ ਰਾਹ ਚ ਮਾਰ ਦਿੰਦੇ ਤੁਸੀਂ।
ਆਹੋ।
ਤੁਹਾਡੀ ਡੋਂਕੀ ਰਾਜ ਕਿੱਦਾਂ ਹੋ ਗਈ?
ਰਾਹ 'ਚ ਤੂੰ ਟੋਆ ਪੁੱਟ ਦਿੰਦੀ ਹੈ, ਉੱਥੋਂ ਮੁੜ ਜਾਂਦੀ ਹੈ।
ਜਾ ਵੇ ਭਰਾਵਾ ਵੇ, ਤੇਰੇ ਗਾੜੀ ਜੋੜੇ ਹੱਥ। ਜੇ ਤੇ ਤੁਸੀਂ ਚੜ ਕੇ ਜਾਣਾ ਨਾ, ਉਹਨੇ ਅਮਰਜੀਤ ਨੇ ਦੱਸਿਆ ਹੀ ਸਾਨੂੰ ਵੀ ਮੇਰੀ ਗੱਡੀ ਕੀਤੀ ਉਹ ਜਾਣ ਵਾਸਤੇ।
ਤੇ ਅਸੀਂ ਚੋਰੀ ਨਹੀਂ ਜਾਣਾ, ਗੱਡੀ ਸਾਡੇ ਘਰ ਹੀ ਆਉਣੀ ਸੀ।
ਆਏ ਹਾਏ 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 ਦਵਿੰਦਰ, ਤੂੰ ਉਹ ਗੱਲ ਵੀ ਤੂੰ ਆਡਾ ਲਾਉਣ ਇੱਥੇ ਫੇਰ ਆ ਗਈ ਆ।
ਕਿੱਦਾਂ?
ਹੈ ਆਡਾ ਲਾਉਣੀ ਆਈ ਹੁਣ ਤੂੰ?
ਇਹ ਤੇ ਉਦਾਂ ਹੀ ਗੱਲਾਂ ਕਰਨ ਦੇ ਤੇ ਮੈਂ ਸੁਣ ਲੀਆਂ ਗੱਲਾਂ।
ਉਹ ਯਾਰ ਮਾਨ ਨਾ ਬਹਿ ਜਾ, ਨਹੀਂ ਕਿਤੇ ਰਹਿਣ ਦੇ ਤੂੰ ਵੀ।
ਨਹੀਂ, ਇਹ ਗਾਲਾਂ ਹੀ ਕੱਢਦੀ ਆ,
ਸਾਨੂੰ ਤਾਂ ਕਦੇ ਗੱਲ ਵੀ ਨਹੀਂ ਕਰਨ ਦਿੰਦੀ ਇਹ ਤੇ ਆ ਜਾਂਦੀ
ਭਰਜਾਈ ਵਧਾਈਆਂ ਤੈਨੂੰ ਬਹੁਤ ਬਹੁਤ,
ਗਾਲਾਂ ਕੱਢਦੀ ਆ।
ਕੰਧੇ ਨਾਲ ਲੱਗੀ ਹੁੰਦੀ ਆ।
ਤੇਰਾ ਪੁੱਤ ਮੰਗਿਆ ਜਾਵੇ, ਅਸੀਂ ਬੜੇ ਖੁਸ਼ ਵਾਂ। ਗੱਲ ਇਹ ਆ ਵੀ ਸਾਨੂੰ ਇੰਨਾ ਵੀ ਪਤਾ ਵੀ ਤੁਸੀਂ ਕੱਲ ਨੂੰ ਕੁੜੀ ਵੇਖਣ ਜਾਣਾ। ਸਾਨੂੰ ਇਹ ਜਿਹੜੀ ਗੱਡੀ ਇਹਨੇ ਅਮਰਜੀਤ ਦੀ ਆਖੀ ਆ ਨਾ, ਉਹਨੇ ਅਮਰਜੀਤ ਨੇ ਮੈਨੂੰ ਦੱਸਿਆ ਬਾਈ ਚਾਚਾ ਤੂੰ ਵੀ ਜਾਣਾ।
ਹਾਂ
ਮੈਂ ਕਿਹਾ ਕਿੱਥੇ? ਆਂਦਾ ਆਖੇ ਜੋਬਨ ਗੱਡੀ ਆਖਣ ਆਇਆ ਸੀ ਵੀ ਅਸੀਂ ਕੁੜੀ ਵੇਖਣ ਜਾਣਾ।
ਤੇ ਅਸੀਂ ਚੋਰੀ ਥੋੜਾ ਜਾਣਾ ਸੀ,
ਹਾਂ,
ਤੇ ਮੈਂ ਕਿਹਾ ਕੋਈ ਨਹੀਂ, ਮੈਂ ਕਿਹਾ ਜੇ ਸਾਨੂੰ ਪੁੱਤ ਖੜਨਗੇ ਤੇ ਅਸੀਂ ਚੱਲ ਜਾਂਗੇ, ਨਹੀਂ ਖੜਨਗੇ ਤੇ ਨਹੀਂ ਸਹੀ।
ਗੱਡੀ ਘਰੇ ਹੀ ਆਉਣੀ ਸੀ ਸਾਡੇ।
ਖੜਨਗੇ, ਬੇੜਾ ਗਰਕ ਹੋ ਜੇ, ਫਲਾਨ ਹੋ ਜੇ, ਐਦਾਂ ਦੀਆਂ ਗਾਲਾਂ ਕੱਢਣ ਡਈ ਆ।
ਉਹ ਚੰਗਾ ਯਾਰ ਮਾਨ ਨਾ ਬਹਿ ਜਾ ਐਵੇਂ। ਭਰਜਾਈ ਤੁਸੀਂ ਨਾ ਇਹਦਾ ਗੁੱਸਾ ਕਰਿਆ ਕਰੋ, ਇਹਦੇ ਨਾ
ਇਹ ਤਾਂ ਕੰਧ ਦੇ ਨਾਲ ਹੀ ਲੱਗੀ ਰਹਿੰਦੀ, ਕਿਤੇ ਸਾਨੂੰ ਮਾਂ ਪੁੱਤ ਨੂੰ ਗੱਲ ਵੀ ਨਹੀਂ ਕਰਨ ਦਿੰਦੀ।
ਉਹ ਕੋਈ ਨਾ ਕੋਈ ਇੱਥੇ ਲੀੜੇ ਪਾਉਣ ਡਈ ਹੁੰਦੀ, ਕੋਈ ਨਾ ਕੋਈ ਹੁੰਦੀ। ਤੁਸੀਂ ਵੀ ਜੇ ਗੱਲ ਕਰਨੀ ਤੇ ਉੱਤੇ ਅੰਦਰ ਵੜ ਕੇ ਕਰ ਲਿਆ ਕਰੋ, ਤੁਸੀਂ ਵੀ ਇੱਥੇ ਬਹਿ ਕੇ ਗੱਲ ਕਰਦੇ ਆ।
ਉਹ ਮੈਂ ਤਾਂ ਪੰਜਾਹ ਵਾਰੀ ਕਿਹਾ ਵਾ।
ਉਹ
ਅਸੀਂ ਸਾਡੇ ਛਾਂ ਕਿਤੇ ਹੈ ਨਹੀਂ, ਇਹੋ ਛਾਂ ਹੀ ਆ, ਇੰਨੇ ਕੁ ਥਾਂ 'ਚ ਹੀ ਆ, ਅਸੀਂ ਇੱਥੇ ਹੀ ਰਹਿੰਦੇ ਆ ਦੋਵੇਂ ਜਣੇ।
ਚੱਲ ਅੱਛਾ ਕੋਈ ਨਹੀਂ, ਫੇਰ ਵੀ ਕੋਈ ਨੀ ਗਾ, ਡਰ ਵੀ ਕੋਈ ਨੀ ਗਾ।
ਆਹੋ।
ਤੇ ਕੀ ਗੱਲ ਅਸੀਂ ਉਹ ਗੱਲ ਵੀ ਕਿਸਮਤ ਤੁਹਾਡੀ ਤੁਹਾਡੇ ਨਾਲ ਵਾ, ਸਾਡੀ ਕਿਸਮਤ ਸਾਡੇ ਨਾਲ ਵਾ।
ਹੁਣ ਕਾ ਐਡਾ ਵੱਡਾ ਤੁਸੀਂ ਘਰ ਬਣਾਇਆ, ਮੁੰਡਾ ਤੁਹਾਡਾ ਬਾਹਰ ਚਲ ਗਿਆ, ਅਸੀਂ ਕਦੀ ਕੋਈ ਗੱਲ ਕੀਤੀ ਆ?
ਭਰਜਾਈ ਜੇ ਕੋਈ ਵੱਡਾ ਘਰ ਅਸੀਂ ਬਣਾਇਆ ਵਾ ਤੇ ਅਸੀਂ ਕਮਾਈ ਕਰਕੇ ਬਣਾਇਆ, ਹੇਰਾ ਫੇਰੀ ਕਰਕੇ ਥੋੜਾ ਬਣਾਇਆ ਵਾ।
ਤੇ ਅਸੀਂ ਕਿਹੜੀ ਹੇਰਾ ਫੇਰੀ ਕਰਨ ਲੱਗੇ ਸੀਗੇ?
ਹੁਣ ਇਹ ਵੀ ਜੋਬਨ ਕਮਾਈ ਕਰੇ ਤੇ ਅਸੀਂ ਤੁਹਾਨੂੰ ਕਹਿੰਦੇ ਆ, ਅਸੀਂ ਤਾਂ ਕੋਈ ਗੱਲ ਹੀ ਨਹੀਂ ਕਰਦੇ।
ਆਹੋ।
ਤੁਸੀਂ ਵੀ ਕਮਾਈ ਕਰੋ ਜੋਬਨ, ਕੀ ਗੱਲ ਤੂੰ ਵੀ ਕਮਾਈ ਕਰ ਤੇ ਤੁਸੀਂ ਬਣਾਓ, ਕੋਈ ਘਾਟ ਤਾਂ ਨਹੀਂ ਨਾ।
ਉਹ ਤਾਂ ਗੱਲ ਹੈਗੀ ਆ।
ਓਨੀ ਪੈਲੀ ਤੁਹਾਡੀ ਓਨੀ ਸਾਡੀ ਆ। ਤੇ ਮੁੰਡਾ ਸਾਡਾ ਤੇ ਮੁੰਡਾ ਸਾਡਾ ਤਾਂ ਇੱਥੇ ਵਿਹਲਾ ਹੀ ਆ, ਕੋਈ ਮੈਨੇਜਰ ਥੋੜਾ ਬੈਂਕ 'ਚ ਲੱਗਾ ਸੀ, ਇੱਥੋਂ ਵਾਹੀ ਦੇ ਸਿਰ ਤੋਂ ਹੀ ਬਣਾ ਲਿਆ।
ਉਹਨੇ ਬਣਾ ਲੈਣਾ ਆਪਾਂ।
ਹੁਣ ਤੁਸੀਂ ਬਣਾਓ, ਹੁਣ ਪੈਸੇ ਤੁਸੀਂ ਜੋੜੀ ਜਾਓਗੇ ਜੋੜੀ ਜਾਓਗੇ ਤੇ ਉੱਥੇ ਵਿੱਚ ਅਸੀਂ ਤਾਂ ਨਹੀਂ ਨਾ ਕੋਈ ਕਹਿ ਸਕਦੇ।
ਬਣਾਵਾਂਗੇ ਹੀ, ਸਾਨੂੰ ਵੀ ਗਾੜੀ ਕੁਛ ਦਿਖੂਗਾ ਤੇ ਹੁਣ ਪੁੱਤ ਵਿਆਹੁਣੀ ਆ ਤੇ ਅਸੀਂ ਆਪਣਾ ਘਰ ਬਣਾ ਲੈਨੇ ਆ।
ਅਸੀਂ ਤੇ ਆਨੇ ਵਿਆਹਿਆ ਜਾਵੇ, ਇੱਥੇ ਸਾਡੇ ਗਵਾਂਢ ਵਸੂਗਾ ਤੇ ਹੱਸਦਿਆਂ ਵਸਦਿਆਂ ਘਰ ਕਹਿੰਦੇ ਚੰਗੇ ਲੱਗਦੇ ਆ।
ਉਹਦਾ ਪਤਾ ਲੱਗੂ ਜਦੋਂ ਵਸੂਗਾ।
ਉਹ ਵਸ ਜਾਣਾ ਵਾ, ਕੋਈ ਨਹੀਂ, ਫਿਕਰ ਨਾ ਕਰ ਤੂੰ, ਇਹੋ ਜਿਹੇ ਕੋਈ ਨਹੀਂ, ਮਾਲਕ ਚੜ੍ਹਦੀ ਕਲਾ ਰੱਖੇ ਤੈਨੂੰ, ਕੋਈ ਗੱਲ ਨਹੀਂ ਗੀ। ਤੁਸੀਂ ਜਾਓ ਵੇਖੋ ਕੁੜੀ ਤੁਹਾਡੇ ਪਸੰਦ ਆਉਂਦੀ ਤੇ ਤੂੰ ਏਦਾਂ ਕਰੀ ਉਸੇ ਵੇਲੇ ਉਹਨੂੰ ਹਾਂ ਕਰਾਂ ਵੀ ਆਖੀ ਵੀ ਸਾਨੂੰ ਗੁਰਦੁਆਰੇ ਹੀ ਫੇਰੇ ਦੇ ਦਿਓ। ਚੰਗਾ।
ਉਹ ਚਾਚੀ ਗੱਲ ਰੱਖੂ ਕੰਧ ਤੋਂ ਲੱਥੂ ਤੇ ਫੇਰ ਹੀ ਮੈਂ ਫਿਰ ਦੇਉ ਲਾਉਂਗਾ।
ਉਹ ਕੁਛ ਨਹੀਂ ਆਂਦੀ ਚਾਚੀ, ਚਾਚੀ ਦੇ ਮਗਰ ਪਿਆ ਤੂੰ ਵੀ, ਕੋਈ ਗੱਲ ਨਹੀਂ, ਜਾਓ ਰੱਬ ਰੱਬ ਕਰਦੇ।
ਉਹ ਤੇ ਜਾਵਾਂਗੇ ਹੀ ਹੁਣ।
ਉਹ ਮੇਰੀ ਚਾਚੀ ਦੀ ਗੱਲ ਸਹੀ ਹੈ ਤਾਂ।
ਨਹੀਂ, ਚਾਚਾ ਤੇ ਤੇਰਾ ਚੰਗਾ ਵਾ, ਉਹ ਜਿਹੜੀ ਉਹੋ ਹੀ ਵਿੱਚ ਕਰਦੀ ਆ।
ਉਹ ਗੱਲ ਰੋਜੀ ਬਹੁਤ ਚਲਾਕ ਗਈ
ਆਹੋ, ਉਹੋ ਹੀ ਜ਼ਿਆਦਾ ਮ- ਗੱਲ ਚੁੱਕਦੀ ਆ।
ਹਾਂ।
ਤੇ ਏਦਾਂ ਕਰੀਏ, ਮੈਂ ਤਾਂ ਆਨੀ ਆ ਵੀ ਚੱਲ ਤੇਰੇ ਚਾਚੇ ਨੂੰ ਨਾਲ ਲੈ।
ਉਹ ਨਹੀਂ, ਕਿਹਨੂੰ ਨੀ ਖੜਨਾ ਖੁਰਨਾ ਨਾਲ।
ਕਿਉਂ?
ਮੈਨੂੰ ਕਿੰਨੇ ਵੇਖਣਾ ਸਾਰਾ ਤੇਰੇ ਤੂੰ ਵੀ ਕਰੀ ਹੋਏ ਨਾ, ਉਹ ਚਾਚੇ ਨੇ ਵੀ ਕਰੀ ਹੋਏ ਨਾ। ਚਾਚਾ ਵੀ ਕਿੱਡਾ ਲੰਮਾ ਵਾ।
ਤੇ ਉਹਦਾ ਭਰਾ ਵੀ ਕੁੜੀ ਦਾ ਕਿੱਡਾ ਲੰਮਾ ਵਾ।
ਲੰਮਾ ਵਾ, ਰਹਿਣ ਦੇ ਕਿਹਨੂੰ ਖੜਨਾ।
ਮੇਰੀ ਤੇ ਇਹੋ ਹੀ ਸਲਾਹ ਸੀ ਵੀ ਚੱਲ ਇਹ ਚੰਗਾ ਵਾ, ਇਹ ਨਹੀਂ ਮਾੜੀ ਗੱਲ ਕਰਦਾ, ਤੇ ਇਹਨੂੰ ਨਾਲ ਲੈ ਜਾਈਏ, ਬੁਰੇ ਲੱਗਾਂਗੇ ਦੋਵੇਂ ਜਾਣੇ ਆਪਾਂ ਜਾਂਦੇ।
ਪਤਾ ਨਹੀਂ ਹੁੰਦਾ ਕਿਸੇ ਦਾ, ਮੇਰਾ ਤਾਂ ਰਹਿਣ ਦੀਏ, ਕੰਮ ਸਿਰੇ ਲੱਗ ਲੈਂਦੇ ਇੱਕ ਵਾਰੀ।
ਜੇ ਕਰਮਾਂ 'ਚ ਹੋਇਆ ਨਾ ਤਾਂ ਉਹ ਲੱਗ ਹੀ ਜਾਣਾ ਵਾ ਸਾਡੇ। ਕਦੀ ਡੱਬੇ ਦੇ ਭੱਜ ਆ ਜਾਂਦੀ ਆ, ਕਦੀ ਓਦਾਂ ਕੰਧਾਂ ਨਾਲ ਲੱਗੀ ਰਹਿੰਦੀ ਆ।
ਉਹਦੀ ਬਹਾਨੇ ਨਾਲ ਹੀ ਆ।
ਉਸ ਤਰ੍ਹਾਂ ਤੇ ਮੈਨੂੰ ਫਿਕਰ ਤੇ ਮੈਨੂੰ ਉਸ ਤਰ੍ਹਾਂ ਇਹੋ ਹੀ ਰਹਿੰਦਾ ਵੀ ਇਹ ਕਿਸੇ ਬੰਨੇ ਸਾਨੂੰ ਲੱਗਣ ਦੇਣਗੇ।
ਨਹੀਂ, ਇੱਕ ਵਾਰੀ ਵਿਆਹ ਆਉਂਦੇ ਫੇਰ ਦੱਸੂ ਇਹਨਾਂ ਨੂੰ।
ਚਲੋ ਕੋਈ ਨਹੀਂ, ਕਰਮ ਸਾਡੇ ਪੁੱਤ, ਫਿਕਰ ਨਾ ਕਰ ਤੂੰ।
ਹੂੰ।
ਮੈਂ ਵੀ ਕਾਇਮ ਹੋ ਗਈ ਆ।
ਚੱਲ ਠੀਕ ਹੈ।
ਆਹੋ।
ਚੱਲ ਕਰ ਤਿਆਰੀ ਤੂੰ ਤੂੰ
ਕੋਈ ਨਹੀਂ, ਤਿਆਰੀ ਕਰਦੇ ਆ, ਜਾਣਾ ਤਾਂ ਜੇ ਸਵੇਰੇ ਆਪਾਂ।
ਤੇ ਪਾਰਲਰ ਤੇ ਨਹੀਂ ਆਣਾ ਫਿਰ ਤੂੰ?
ਜਾ ਮਰ ਜਣਿਆ, ਪੁੱਠੇ ਕੰਨੀਆਂ ਗੱਲਾਂ ਕਰਦਾ ਰਹਿੰਦਾ ਮੇਰੇ ਨਾਲ।
ਮੈਂ ਚੱਲ ਠੀਕ ਹੈ।
ਆਹ।